ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7-8 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਮਾਰਚ ਦੇ ਅਖੀਰਲੇ ਦਿਨ ਔਰ ਅਪ੍ਰੈਲ ਦੇ ਪਹਿਲੇ 5 ਦਿਨਾਂ ਦੇ ਦਰਮਿਆਨ ਪੰਜਾਬ ਦਾ ਮੌਸਮ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਮੌਸਮ ਰਹਿ ਸਕਦਾ ਹੈ, ਇਹ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 27 ਮਾਰਚ ਦਾ ਦਿਨ ਆਪਣੇ ਅਖੀਰਲੇ ਪੜਾਅ 'ਤੇ ਹੈ ਅਤੇ ਇਸ ਵੇਲੇ ਲਗਭਗ ਜੀ 5:30, 5:45 ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਤਾਂ ਇਸ ਵੇਲੇ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਸੋ ਅੱਜ ਟੈਂਪਰੇਚਰ ਹੋਰ ਉਤਾਂਹ ਨੂੰ ਗਏ ਨੇ, 1-1.5 ਡਿਗਰੀ ਦਾ ਇਜ਼ਾਫਾ ਅੱਜ ਵੀ ਟੈਂਪਰੇਚਰ ਦੇ ਵਿੱਚ ਦਰਜ ਹੋਇਆ, ਭਾਵੇਂ ਉਹ ਪੰਜਾਬ ਦੇ ਟੈਂਪਰੇਚਰ ਨੇ, ਭਾਵੇਂ ਉਹ ਹਰਿਆਣਾ ਦੇ ਟੈਂਪਰੇਚਰ ਨੇ। ਸਿਸਟਮ ਇੱਕ ਜਿਹੜਾ ਪ੍ਰਭਾਵਿਤ ਕਰ ਰਿਹਾ ਸੀ ਪਾਕਿਸਤਾਨ ਵਾਲੇ ਪਾਸੇ, ਯਾਨੀ ਕਿ ਲਹਿੰਦੇ ਵਾਲੇ ਪਾਸਿਆਂ ਦੇ ਵਿੱਚ, ਉੱਤਰ ਪੱਛਮੀ ਭਾਗਾਂ ਦੇ ਵਿੱਚ ਇਹ ਸਿਸਟਮ ਨੇ ਬਹੁਤ ਹੀ ਕਾਰਵਾਈ ਕੀਤੀ ਅਤੇ ਇਸ ਵੇਲੇ ਜੰਮੂ ਅਤੇ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਸਿਸਟਮ ਸਰਗਰਮ ਹੋ ਚੁੱਕਿਆ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅਗਲੇ ਜਿਹੜੇ 24-36 ਘੰਟੇ ਹੋਣਗੇ, ਉੱਪਰਲੇ ਪੱਧਰ 'ਤੇ ਹਲਕੀ ਬਰਫ਼ਬਾਰੀ ਹੋ ਸਕਦੀ ਹੈ। 28 ਤੇ 29 ਤਰੀਕ ਤੱਕ ਇਹ ਜਾਰੀ ਰਹਿ ਸਕਦੀ ਹੈ। ਇਸ ਲਈ ਅਗਲੇ ਜਿਹੜੇ ਦਿਨ ਹੋਣਗੇ, ਥੋੜ੍ਹੇ ਜਿਹੇ ਟੈਂਪਰੇਚਰ ਹੇਠਾਂ ਆਉਣਗੇ, ਡਿਪ ਕਰਨਗੇ। ਜਿਹੜੇ ਟੈਂਪਰੇਚਰ ਹੁਣ 36-37 ਦੇ ਆਸ-ਪਾਸ ਮੈਕਸੀਮਮ ਦਰਜ ਹੋ ਰਹੇ ਨੇ, ਉਹਨਾਂ ਦੇ ਵਿੱਚ ਗਿਰਾਵਟ ਸੰਭਵ ਹੈ ਜੀ ਆਉਂਦੇ ਦਿਨਾਂ ਦੇ ਦਰਮਿਆਨ। ਅਤੇ ਇਸ ਵੇਲੇ ਦੇਖ ਸਕਦੇ ਹਾਂ ਕਿ ਯੂਪੀ, ਹਰਿਆਣਾ ਔਰ ਹਰਿਆਣਾ ਦੇ ਵਿੱਚ ਦੀ, ਯਾਨੀ ਕਿ ਯੂਪੀ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਦੀ ਹਲਕੀ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ ਅਤੇ ਬਾਕੀ ਲਗਭਗ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ ਹੈ। ਆਉਂਦੇ ਦਿਨਾਂ ਦੇ ਦਰਮਿਆਨ ਜੀ ਸਿਸਟਮ ਕੋਈ ਆਉਂਦਾ ਜਾਪ ਨਹੀਂ ਰਿਹਾ। ਫਿਲਹਾਲ ਜੇਕਰ ਆਪਾਂ 5 ਅਪ੍ਰੈਲ ਤੱਕ ਦੇਖੀਏ ਤਾਂ ਕੋਈ ਨਵਾਂ ਤਗੜਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਹਾਲਾਂਕਿ ਇੱਕ ਟੁੱਟਵਾਂ ਜਿਹਾ ਸਿਸਟਮ ਆਏਗਾ 1-2 ਤਰੀਕ ਦੇ ਲਾਗੇ ਅਤੇ ਉਹ ਵੀ ਕੋਈ ਬਹੁਤਾ ਪ੍ਰਭਾਵ ਨਹੀਂ ਪਾਏਗਾ, ਹਲਕੀ ਟੁੱਟਵੀਂ ਬੱਦਲਵਾਈ ਦੇ ਨਾਲ ਉਹ ਵੀ ਅੱਗੇ ਲੰਘ ਜਾਏਗਾ। 5 ਤਰੀਕ ਤੱਕ ਹੁਣ ਮੋਟੇ ਤੌਰ 'ਤੇ ਵੱਡੇ ਮੀਂਹ ਦੇ ਅਨੁਮਾਨ ਘੱਟ ਨੇ। ਇਸ ਲਈ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੇ 28, 29, 30, ਯਾਨੀ ਕਿ ਅਗਲੇ ਜਿਹੜੇ 3 ਦਿਨ ਨੇ, ਟੈਂਪਰੇਚਰ ਥੋੜ੍ਹੇ ਜਿਹੇ ਹੇਠਾਂ ਆਉਣਗੇ। ਇਸ ਲਈ ਥੋੜ੍ਹੀ ਠੰਡਕ ਜਿਹੜੀ ਆ ਆਪਾਂ ਨੂੰ ਆਥਣ ਸਵੇਰੇ ਦਰਜ ਹੋ ਸਕਦੀ ਹੈ ਅਤੇ ਬਾਕੀ ਦਿਨਾਂ ਦਾ ਟੈਂਪਰੇਚਰ ਹੌਲੀ ਹੌਲੀ ਉਤਾਂਹ ਨੂੰ ਚੜ੍ਹੇਗਾ। ਅਪ੍ਰੈਲ ਦੇ ਵਿੱਚ ਜਿਵੇਂ ਆਪਾਂ ਪ੍ਰਵੇਸ਼ ਕਰਾਂਗੇ ਤਾਂ ਟੈਂਪਰੇਚਰ ਹੌਲੀ ਹੌਲੀ ਜਿਹੜੇ ਆ ਉਤਾਂਹ ਨੂੰ ਜਾਣੇ ਸ਼ੁਰੂ ਹੋ ਜਾਣਗੇ। ਇੱਕ ਨਜ਼ਰ ਤਾਜ਼ਾ ਆਪਾਂ ਰਿਪੋਰਟ 'ਤੇ ਲਾਉਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅੱਜ ਤੇ ਕੱਲ੍ਹ ਲਈ ਜਿਹੜੀ ਹਵਾਵਾਂ ਦੀ ਕਹਿ ਸਕਦੇ ਹਾਂ ਕਿ ਇੱਕ ਮੌਸਮ ਵਿਭਾਗ ਨੇ ਚੇਤਾਵਨੀ ਜਿਹੜੀ ਹੈ ਜਾਰੀ ਕੀਤੀ ਸੀ ਕਿ ਬਾਰਡਰ ਏਰੀਆ ਦੇ ਵਿੱਚ ਜਿਹੜੀ ਹੈ ਹਵਾਵਾਂ ਚੱਲ ਸਕਦੀਆਂ ਨੇ ਅਤੇ ਤੁਸੀਂ ਦੇਖ ਵੀ ਸਕਦੇ ਹੋ 27 ਤੇ 28 ਤਰੀਕ ਲਈ ਜਿਹੜੀ ਹੈ ਵਾਰਨਿੰਗ ਸੀ। ਫਿਲਹਾਲ ਕੋਈ ਸਿਸਟਮ ਨੇ ਬਹੁਤਾ ਪ੍ਰਭਾਵ ਪਾਇਆ ਨਹੀਂ। ਦੱਖਣ ਪੂਰਬ ਦੀ ਹਵਾ ਜ਼ਰੂਰ ਚੱਲ ਰਹੀ ਸੀ ਕੋਈ, ਉਹ ਵੀ ਕੋਈ ਬਹੁਤੇ ਵੱਡੇ ਰਫਤਾਰ 'ਤੇ ਨਹੀਂ ਸੀ ਅਤੇ ਅੱਜ ਵੀ ਕਿਤੇ ਕਿਤੇ ਪੂਰਾ ਚੱਲ ਰਿਹਾ ਅਤੇ ਉਹ ਵੀ ਕੋਈ ਬਹੁਤੇ ਰਫਤਾਰ 'ਤੇ ਨਹੀਂ ਹੈ। ਇਸ ਲਈ ਠੀਕ ਠਾਕ ਮੌਸਮ ਬਣਿਆ ਹੋਇਆ। ਅਗਲੇ 3 ਦਿਨਾਂ ਦੇ ਲਈ ਕੋਈ ਵਾਰਨਿੰਗ ਨਹੀਂ ਹੈ। 31 ਤਰੀਕ ਤੱਕ ਮੌਸਮ ਆਪਣਾ ਸਾਫ਼ ਰਹੇਗਾ ਅਤੇ ਆਪਾਂ ਉਸ ਤੋਂ ਵੀ ਅੱਗੇ ਜੇਕਰ ਗੱਲ ਕਰੀਏ ਤਾਂ 5 ਤਰੀਕ ਤੱਕ ਵੀ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਅਤੇ ਨਵਾਂ ਸਿਸਟਮ ਆਉਂਦਾ ਕੋਈ ਜਾਪ ਨਹੀਂ ਰਿਹਾ ਜੀ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।